ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ thanks ਆ ਜੀ, ਸਪੈਸ਼ਲ thanks ਸਾਰੇ ਸਬਸਕ੍ਰਾਈਬਰ ਦਾ ਜਿਹੜੇ ਅੱਜ ਆਪਣੇ YouTube ਤੇ ਪੰਜ ਹਜ਼ਾਰ ਦਾ ਪਰਿਵਾਰ ਪੂਰਾ ਹੋਇਆ। ਸਾਰਿਆਂ ਨੂੰ ਇਹ ਵਧਾਈ ਜਾਂਦੀ ਹੈ ਦੋਸਤੋ, ਸਾਰੇ ਵਧਾਈ ਦੇ ਪਾਤਰ ਨੇ। ਇਸੇ ਤਰ੍ਹਾਂ ਤੁਸੀਂ ਸਪੋਰਟ ਕਰਦੇ ਰਹੋ, ਆਪਾਂ ਤੁਹਾਡੇ ਲਈ ਇਦਾਂ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਬੂਰੀ ਦੇ ਵਿੱਚ ਕਾਫੀ ਜ਼ਿਆਦਾ ਸੋਹਣੀ ਮੱਝ। ਸੋ ਜਿਹੜਾ ਏਰੀਆ ਹੈਗਾ ਦੋਸਤੋ, ਇਹ ਪਿੰਡ ਪੀਰ ਮੁਹੰਮਦ ਦੇ ਕੋਲ ਹੈਗਾ ਲਹਿਰਾ ਜੀ, ਤਹਿਸੀਲ ਜੀਰਾ ਪੈ ਜਾਂਦੀ ਹੈ ਦੋਸਤੋ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਹੈ। ਸੋ ਦੋਸਤੋ, ਜਿਹੜੇ ਓਨਰ ਹਨ ਉਹ ਗੁਰਵਿੰਦਰ ਸਿੰਘ ਬਾਈ ਹੋਰੀ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਦੋਸਤੋ ਆਪਾਂ ਵੀਡੀਓ ਦੇ ਐਂਡ ਵਿੱਚ ਜ਼ਰੂਰ ਡਿਸਪਲੇ ਕੀਤੇ ਹਨ, ਤੁਸੀਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਇਸ ਜੇ ਮੱਝ ਦੀ ਆਪਾਂ ਗੱਲ ਕਰੀਏ ਤਾਂ ਇਹ ਤੀਜਾ ਸੂਆ ਇਸ ਟਾਈਮ ਸੂਈ ਹੋਈ ਆ, ਅੱਜ ਤਿੰਨ ਦਿਨ ਹੋ ਗਏ ਆ ਦੋਸਤੋ ਸੂਈ ਨੂੰ। ਮਗਰ ਇਸ ਦੇ ਜਿਹੜੀ ਕੱਟੀ ਹੈਗੀ ਹੈ ਜੀ, ਕਾਫ ਬਲੈਕ ਕੱਟੀ ਹੈ, ਤੁਸੀਂ ਦੋਸਤੋ ਵੇਖ ਸਕਦੇ ਹੋ ਬੋਰੀ ਦੇ ਵਿੱਚੋਂ ਇਹ ਬਲੈਕ ਕੱਟੀ ਆਈ ਹੈਗੀ ਆ। ਬਾਕੀ ਦੋਸਤੋ, ਜਿਹੜੀ ਮਿਲਕ ਦੀ ਗੱਲ ਕਰੀਏ, ਇਸ ਟਾਈਮ ਬੌਲਾ ਜਿਹੜਾ ਰੈਡੀ ਹੈਗਾ ਅੱਠ ਲੀਟਰ। ਸੋ ਜਿਹੜਾ ਦੁੱਧ ਹੈਗਾ ਦੋਸਤੋ, ਦਸ ਤੋਂ ਬਾਰਾਂ ਲੀਟਰ ਵਾਲੀ ਇਹ ਬੂਰੀ ਦੀ ਮੱਝ ਹੈਗੀ ਹੈ ਦੋਸਤੋ। ਥਣ ਤੁਸੀਂ ਵੇਖ ਸਕਦੇ ਹੋ, ਐਨ ਇੱਕ ਬਰਾਬਰ ਥਣ ਹਨ ਦੋਸਤੋ। ਹਵਾਨੇ ਹਵੂਨੇ ਦੀ ਕਾਫੀ ਜ਼ਿਆਦਾ ਚੰਗੀ ਸਾਫ਼ ਹੈਗੀ ਆ। ਬਾਕੀ ਕਾਫੀ ਜ਼ਿਆਦਾ ਸੋਹਣੀ ਇਹ ਮੱਝ ਹੈਗੀ ਹੈ ਦੋਸਤੋ। ਬਾਕੀ ਮੁੱਲ ਦੀ ਗੱਲ ਕਰਦੇ ਹਾਂ ਜੀ, ਸੱਤਰ ਹਜ਼ਾਰ ਰੁਪਈਆ ਬਾਈ ਹੋਰੀ ਇਸ ਦੀ ਡਿਮਾਂਡ ਕਰਦੇ ਹਨ। ਮੌਕੇ ਤੇ ਦੂਰੋਂ ਨੇੜਿਓਂ ਜਿਹੜਾ ਚੱਲ ਕੇ ਆਉਂਦਾ, ਮਾਣ ਤਾਣ ਜ਼ਰੂਰ ਹੋਵੇਗਾ ਇਸ ਦੇ ਵਿੱਚ ਜੀ। ਜਿਹੜੇ ਕੰਟੈਕਟ ਨੰਬਰ ਹਨ ਬਾਈ ਗੁਰਵਿੰਦਰ ਸਿੰਘ ਹੋਣਾ ਦੇ, ਅਠਾਨਵੇਂ ਪੰਜ ਅਠਵੰਜਾ ਸਤਾਈ ਸੱਤ ਇੱਕੀ ਤੇ ਤੁਸੀਂ ਕੰਟੈਕਟ ਕਰਕੇ ਇਹ ਮੱਝ ਖਰੀਦ ਸਕਦੇ ਹੋ ਦੋਸਤੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।